ਸਤਿ ਸ਼੍ਰੀ ਅਕਾਲ ਜੀ, ਮੈਂ ਕੋਮਲ ਕਪੂਰ, ਤੁਸੀਂ ਦੇਖ ਰਹੇ ਹੋ channel Punjabi. ਕੈਨੇਡਾ ਤੇ ਅਮਰੀਕਾ ਦੇ ਵਿਚਕਾਰ ਵਪਾਰ ਯੁੱਧ ਦੇ ਇੱਕ ਮਹੀਨੇ ਦੇ ਟੈਰਿਫ ਦੀ ਰੋਕ ਦੇ ਬਾਅਦ ਹੁਣ ਕੈਨੇਡੀਅਨ ਖੇਡ ਪ੍ਰਸ਼ੰਸਕਾਂ ਨੇ ਅਮਰੀਕੀ ਆਰਥਿਕ ਨੀਤੀਆਂ ਉੱਤੇ ਆਪਣੀ ਨਾਰਾਜ਼ਗੀ ਜ਼ਾਹਰ ਕਰਦੇ ਹੋਏ ਅਮਰੀਕੀ ਰਾਸ਼ਟਰੀ ਗੀਤ ਤੇ ਸ਼ੋਰ ਸ਼ਰਾਬਾ ਕੀਤਾ ਹੈ। ਦਰਅਸਲ ਬੀਤੀ ਰਾਤ ਨੂੰ ਵੈਨਕੂਵਰ ਦੇ ਰੋਜਰਸ ਅਰੇਨਾ ਦੇ ਵਿੱਚ ਸ਼ੋਰ ਸ਼ਰਾਬੇ ਦੀ ਆਵਾਜ਼ਾਂ ਗੂੰਜ ਉੱਠੀਆਂ, ਜਦੋਂ ਐਲਿਜ਼ਾਬੈਥ ਇਰਵਿੰਗ ਨੇ ਕੈਨਕਸ ਦੇ ਵੱਲੋਂ ਕੋਲੋਰਾਡੋ ਐਵਲੈਂਚ ਦੀ ਮੇਜ਼ਬਾਨੀ ਕਰਨ ਤੋਂ ਪਹਿਲਾਂ ਅਮਰੀਕੀ ਰਾਸ਼ਟਰਪਤੀ ਗੀਤ ਦੇ ਸ਼ੁਰੂਆਤੀ ਨੋਟ ਸ਼ੁਰੂ ਕੀਤੇ। ਜਿਵੇਂ ਹੀ ਐਲਿਜ਼ਾਬੈਥ ਇਰਵਿੰਗ ਨੇ ਗਾਣਾ ਖਤਮ ਕੀਤਾ, ਪ੍ਰਸ਼ੰਸਕਾਂ ਨੇ ਤਾੜੀਆਂ ਵਜਾਈਆਂ ਅਤੇ ਜਿਵੇਂ ਹੀ ਇਰਵਿੰਗ ਨੇ ਓ ਕੈਨੇਡਾ ਸ਼ੁਰੂ ਕੀਤਾ ਤਾਂ ਤਾੜੀਆਂ ਦੀ ਗੂੰਜ ਹੋਰ ਵੀ ਵੱਧ ਗਈ। ਬਹੁਤ ਸਾਰੇ ਲੋਕ ਗੀਤ ਗਾਉਣ ਦੇ ਵਿੱਚ ਗਾਇਕਾ ਦੇ ਨਾਲ ਸ਼ਾਮਲ ਹੋਏ ਅਤੇ ਆਜ਼ਾਦੀ ਦੀ ਧਰਤੀ ਦੀ ਲਾਈਨ ਦੇ ਦੌਰਾਨ ਇੱਕ ਵਾਰ ਫੇਰ ਤਾੜੀਆਂ ਗੂੰਜ ਉੱਠੀਆਂ। ਇਹ ਤਿੰਨ ਅਖਾੜਿਆਂ ਦੇ ਵਿੱਚੋਂ ਇੱਕ ਸੀ ਜਿੱਥੇ ਅਮਰੀਕੀ ਰਾਸ਼ਟਰੀ ਗੀਤ ਦਾ ਮਜ਼ਾਕ ਵੀ ਉਡਾਇਆ ਗਿਆ। ਟੋਰਾਂਟੋ ਰੈਪਟਰਸ ਦੇ ਵੱਲੋਂ ਨਿਊਯਾਰਕ ਨਿਕਸ ਦੀ ਮੇਜ਼ਬਾਨੀ ਕਰਨ ਤੋਂ ਪਹਿਲਾਂ ਕੁਝ ਪ੍ਰਸ਼ੰਸਕਾਂ ਨੇ ਸ਼ੋਰ ਮਚਾਇਆ। ਇਹ ਚੀਕਾਂ ਨਾ ਤਾਂ ਓਨੀਆਂ ਉੱਚੀਆਂ ਸਨ ਅਤੇ ਨਾ ਹੀ ਓਨੀਆਂ ਲੰਬੀਆਂ ਸਨ ਜਿੰਨੀਆਂ ਐਤਵਾਰ ਨੂੰ ਲਾਸ ਐਂਜਲਸ ਕਲਿਪਰਸ ਵਿਰੁੱਧ ਖੇਡ ਤੋਂ ਪਹਿਲਾਂ ਸਨ। ਦਰਅਸਲ ਮੰਗਲਵਾਰ ਨੂੰ ਰੈਪਟਰਸ ਦੇ ਵੱਲੋਂ ਨਿਊਯਾਰਕ ਨਿਕਸ ਦੀ ਮੇਜ਼ਬਾਨੀ ਕਰਨ ਤੋਂ ਪਹਿਲਾਂ ਟੋਰਾਂਟੋ ਦੇ ਸਕੋਸ਼ੀਆ ਬੈਂਕ ਅਰੇਨਾ ਦੇ ਵਿੱਚ ਪ੍ਰਸ਼ੰਸਕਾਂ ਨੇ ਅਮਰੀਕੀ ਰਾਸ਼ਟਰੀ ਗੀਤ ਦੌਰਾਨ ਸ਼ੋਰ ਸ਼ਰਾਬਾ ਕੀਤਾ। ਇਹ ਸਖਤ ਪ੍ਰਤੀਕਿਰਿਆਵਾਂ ਕੈਨੇਡਾ ਅਤੇ ਅਮਰੀਕਾ ਦੇ ਵਿਚਕਾਰ ਵੱਧ ਰਹੇ ਵਪਾਰ ਯੁੱਧ ਦੇ ਜਵਾਬ ਦੇ ਵਿੱਚ ਹੋਣ ਦੀ ਸੰਭਾਵਨਾ ਜਤਾਈ ਜਾ ਰਹੀ ਹੈ, ਜੋ ਕਿ ਅਮਰੀਕੀ ਰਾਸ਼ਟਰਪਤੀ ਡੋਨਾਲਡ ਟਰੰਪ ਦੇ ਆਦੇਸ਼ਾਂ ਤੋਂ ਸ਼ੁਰੂ ਹੋਇਆ ਸੀ, ਜਿਸ ਵਿੱਚ ਕੈਨੇਡੀਅਨ ਅਤੇ ਮੈਕਸੀਕਨ ਆਯਾਤ ਉੱਤੇ ਟੈਰਿਫ ਵਧਾਉਣ ਦੀ ਧਮਕੀ ਦਿੱਤੀ ਗਈ ਸੀ। ਸੋਮਵਾਰ ਨੂੰ ਤਿੰਨਾਂ ਦੇਸ਼ਾਂ ਵਿਚਕਾਰ ਹੋਈ ਗੱਲਬਾਤ ਦੇ ਨਤੀਜੇ ਦੇ ਵਜੋਂ ਅਮਰੀਕੀ ਟੈਰਿਫ ਅਤੇ ਜਵਾਬੀ ਕੈਨੇਡੀਅਨ ਅਤੇ ਮੈਕਸੀਕਨ ਟੈਰਿਫ ਨੂੰ ਇੱਕ ਮਹੀਨੇ ਲਈ ਰੋਕ ਦਿੱਤਾ ਗਿਆ। ਇਹ ਹਫ਼ਤੇ ਦੇ ਵਿੱਚ ਦੂਜੀ ਵਾਰ ਹੈ ਜਦੋਂ ਰੈਪਟਰਸ ਦੇ ਪ੍ਰਸ਼ੰਸਕਾਂ ਨੇ ਦ ਸਟਾਰ ਸਪੈਂਗਲਡ ਬੈਨਰ ਉੱਤੇ ਸ਼ੋਰ ਸ਼ਰਾਬਾ ਕੀਤਾ ਹੈ। ਉਹਨਾਂ ਨੇ ਐਤਵਾਰ ਨੂੰ ਵੀ ਲਾਸ ਐਂਜਲਸ ਕਲਿਪਰਸ ਉੱਤੇ ਇੱਕ ਸੌ ਪੰਦਰਾਂ ਇੱਕ ਸੌ ਅੱਠ ਦੀ ਜਿੱਤ ਤੋਂ ਪਹਿਲਾਂ ਆਪਣੀ ਨਾਰਾਜ਼ਗੀ ਇਸੇ ਤਰ੍ਹਾਂ ਹੀ ਜ਼ਾਹਰ ਕੀਤੀ ਸੀ। ਸ਼ਨੀਵਾਰ ਨੂੰ ਓਟਾਵਾ ਦੇ ਕੈਨੇਡੀਅਨ ਟਾਇਰ ਸੈਂਟਰ ਵਿਖੇ ਸੈਨੇਟਰਾਂ ਵੱਲੋਂ ਮਿਨੀਸੋਟਾ ਵਾਈਲਡ ਨੂੰ ਛੇ ਜ਼ੀਰੋ ਦੇ ਨਾਲ ਹਰਾ ਦੇਣ ਤੋਂ ਪਹਿਲਾਂ ਪ੍ਰਸ਼ੰਸਕਾਂ ਨੇ ਅਮਰੀਕੀ ਗੀਤ ਦਾ ਮਜ਼ਾਕ ਉਡਾਇਆ। ਫਿਰ ਐਤਵਾਰ ਰਾਤ ਨੂੰ ਵੈਨਕੂਵਰ ਦੇ ਵਿੱਚ ਪ੍ਰਸ਼ੰਸਕਾਂ ਨੇ ਗੀਤ ਦਾ ਵੀ ਮਜ਼ਾਕ ਉਡਾਇਆ, ਇਸ ਤੋਂ ਪਹਿਲਾਂ ਕਿ ਕੈਨਕਸ ਓਵਰਟਾਈਮ ਦੇ ਵਿੱਚ ਡੈਟਰੋਇਟ ਰੈੱਡ ਵਿੰਗਸ ਤੋਂ ਤਿੰਨ ਦੋ ਦੇ ਨਾਲ ਹਾਰ ਗਈ। ਸੋਮਵਾਰ ਨੂੰ ਨੈਸ਼ਵਿਲ ਦੇ ਵਿੱਚ ਅਮਰੀਕੀ ਪ੍ਰਸ਼ੰਸਕਾਂ ਨੇ ਪ੍ਰੀਡੇਟਰਸ ਨੂੰ ਓਟਾਵਾ ਤੋਂ ਪੰਜ ਦੋ ਦੇ ਨਾਲ ਹਰਾਉਣ ਤੋਂ ਪਹਿਲਾਂ ਆਪਣਾ ਪੱਖ ਵਾਪਸ ਲਿਆ।
ਮੰਗਲਵਾਰ ਤੋਂ ਬਾਅਦ ਦੇ ਵਿੱਚ ਵਿਨੀਪੈਗ ਜੈਟਸ ਨੇ ਕੈਰੋਲੀਨਾ ਹਰੀਕੇਨਸ ਦੀ ਮੇਜ਼ਬਾਨੀ ਕੀਤੀ ਅਤੇ ਕੋਲੋਰਾਡੋ ਐਵਲੈਂਚ ਵੈਨਕੂਵਰ ਦੇ ਵਿੱਚ ਸੀ। ਇਸ ਸਭ ਦੇ ਵਿਚਕਾਰ ਟਰੰਪ ਤੋਂ ਲੈ ਕੇ ਕੈਨੇਡਾ ਦੇ ਲੋਕਾਂ ਦੀ ਨਾਰਾਜ਼ਗੀ ਦਾ ਪੱਧਰ ਕੇਵਲ ਖੇਡਾਂ ਤੱਕ ਹੀ ਸੀਮਤ ਰਹੇਗਾ ਜਾਂ ਫਿਰ ਅੱਗੇ ਹੋਰ ਵਧੇਗਾ, ਇਹ ਤਾਂ ਹੁਣ ਆਉਣ ਵਾਲਾ ਸਮਾਂ ਹੀ ਤੈਅ ਕਰੇਗਾ।